ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਲਕਾ ਬੱਸੀ ਪਠਾਣਾ ਵਿਖੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਦੇ ਤਹਿਤ ਜਿੱਥੇ ਕਿ ਪੰਜਾਬ ਪੁਲਿਸ ਪ੍ਰਸ਼ਾਸਨ ਵੱਲੋਂ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਨੇ, ਉੱਥੇ ਹੀ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਲਕਾ ਬੱਸੀ ਪਠਾਣਾ ਵਿਖੇ ਐਸਐਸਪੀ ਸ਼ੁਭਮ ਅਗਰਵਾਲ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਡੀਐਸਪੀ ਬੱਸੀ ਪਠਾਣਾ ਰਾਜਕੁਮਾਰ ਸ਼ਰਮਾ ਅਤੇ ਐਸਐਚਓ ਸੁਰੇਸ਼ ਕਾਉਂਸਲਰ ਰਾਜਪੁਰੀ ਦੀ ਅਗਵਾਈ ਹੇਠ ਆਈਟੀਆਈ ਗਰਾਊਂਡ ਬੱਸੀ ਪਠਾਣਾ ਵਿਖੇ ਲੀਗ ਫੁੱਟਬਾਲ ਮੈਚ ਕਰਵਾਏ ਗਏ, ਜਿਸ ਦੇ ਵਿੱਚ ਦੂਰੋਂ ਦੂਰੋਂ ਆਈਆਂ ਹੋਈਆਂ ਟੀਮਾਂ ਨੇ ਭਾਗ ਲਿਆ।
ਅੱਜ ਮੈਚ ਕਰਵਾਇਆ ਜਾ ਰਿਹਾ ਕੀ?
ਹਾਂਜੀ, ਯੁੱਧ ਨਸ਼ੇ ਵਿਰੁੱਧ ਮੁਹਿੰਮ ਦੌਰਾਨ ਸਰਕਲ ਬੱਸੀ ਪਠਾਣਾ ਵੱਲੋਂ ਫੁੱਟਬਾਲ ਤੇ ਵਾਲੀਬਾਲ ਦੇ ਮੈਚ ਕਰਾਏ ਜਾ ਰਹੇ ਨੇ। ਇਹ ਬੱਚੇ ਜਿਹੜੇ ਨੇ, ਨੌਜਵਾਨ ਨੇ, ਸਾਡੇ ਪਿੰਡਾਂ ਦੇ, ਸ਼ਹਿਰਾਂ ਦੇ, ਜਿਹੜੀਆਂ ਟੀਮਾਂ ਤਿਆਰ ਨੇ, ਉਹਨਾਂ ਦੇ ਅਸੀਂ ਮੈਚ ਕਰਾ ਰਹੇ ਹਾਂ ਤਾਂ ਕਿ ਉਹਨਾਂ ਨੂੰ ਅਸੀਂ ਨਸ਼ਿਆਂ ਤੋਂ ਦੂਰ ਰੱਖ ਸਕੀਏ, ਖੇਡਾਂ ਵੱਲ ਪ੍ਰੇਰਿਤ ਕਰ ਸਕੀਏ।
ਤੇ ਸਰ, ਕਿੰਨਵਾਂ ਮੈਚ ਹੈ ਜੀ ਅੱਜ?
ਇਹ ਆਈਟੀਆਈ ਬੱਸੀ ਪਠਾਣਾ ਫੁੱਟਬਾਲ ਦਾ ਅੱਜ ਚੌਥਾ ਮੈਚ ਹੈ। ਇੱਥੇ 10 ਮੈਚ ਫੁੱਟਬਾਲ ਦੇ ਲੀਗ ਮੈਚ ਚੱਲ ਰਹੇ ਨੇ, 10 ਮੈਚ ਹੋਣਗੇ।
ਜੀ।
ਤੇ ਪਿੰਡ ਬਰਾਸ ਥਾਣਾ ਬਡਾਲੀ ਵਾਲਾ ਸਿੰਘ ਵਿਖੇ ਵੀ ਵਾਲੀਬਾਲ ਦੇ ਮੈਚ ਚੱਲ ਰਹੇ ਨੇ।
ਜੀ।
ਉੱਥੇ ਵੀ ਚਾਰ ਮੈਚ ਹੋ ਚੁੱਕੇ ਨੇ, ਛੇ ਮੈਚ ਹੋਰ ਹੋਣਗੇ।
ਜੀ।
ਤੇ ਜਿਹੜੀਆਂ ਫਸਟ ਆਉਣ ਵਾਲੀਆਂ ਟੀਮਾਂ ਨੂੰ ਫਿਰ ਵਾਜਬ ਇਨਾਮ ਦਿੱਤੇ ਜਾਣਗੇ।
ਠੀਕ ਹੈ। ਤੇ ਫਾਈਨਲ ਮੈਚ ਸਰ ਕਦ ਹੈ ਜੀ ਕੁਛ?
ਹਾਂ ਜੀ, ਉਹ ਡੇਟਸ ਸਾਰੀਆਂ ਰੱਖੀਆਂ ਹੋਈਆਂ ਨੇ।
ਜੀ।
ਜਦੋਂ ਫਾਈਨਲ ਮੈਚ ਹੋਏਗਾ, ਤੁਹਾਨੂੰ ਅਸੀਂ ਪਹਿਲਾਂ ਸੂਚਿਤ ਕਰ ਦਾਂਗੇ।
ਠੀਕ ਹੈ, thank you.
Schedule ਬਣਿਆ ਹੋਇਆ, ਸ਼ਡਿਊਲ ਮੁਤਾਬਕ ਮੈਚ ਚੱਲ ਰਹੇ ਨੇ।
ਠੀਕ ਹੈ ਸਰ, thank you. Match ਕਰਵਾਏ ਜਾ ਰਹੇ ਨੇ, ਕੀ ਕਹਿਣਾ ਜੀ ਇਹਦੇ ਬਾਰੇ?
ਪੰਜਾਬ ਸਰਕਾਰ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਯੁੱਧ ਨਸ਼ੇ ਵਿਰੁੱਧ ਦੇ ਤਹਿਤ ਜਿਹੜੇ ਗਰਾਊਂਡ ਦੇ ਵਿੱਚ ਬੱਚਿਆਂ ਨੂੰ ਆਉਣ ਦੀ ਆਦਤ ਪਾਣੀ ਔਰ ਜਿਹੜੀਆਂ ਟੀਮਾਂ ਤਿਆਰ ਨੇ ਉਹਨਾਂ ਦੇ ਮੈਚ ਕਰਾਉਣੇ, ਇਹ ਬਹੁਤ ਹੀ ਅੱਜ ਤੱਕ ਕਦੀ ਵੀ ਕਿਸੇ ਸਰਕਾਰ ਨਹੀਂ ਕਰਿਆ ਤੇ ਪੰਜਾਬ ਪੁਲਿਸ ਵੱਲੋਂ ਬਹੁਤ ਹੀ ਵਧੀਆ ਉਪਰਾਲਾ।
ਠੀਕ ਹੈ ਸਰ।
प्रॉपर्टी बेचने और खरीदने के लिए संपर्क करें फेयर डील प्रॉपर्टीज।